ਜਿਹੜਾ ਡਿਸਿਪਲਿਨ ਆ ਬੱਚਿਆਂ ਦਾ, ਉਹ ਤਿੰਨ ਤਰ੍ਹਾਂ ਦਾ ਹੁੰਦਾ ਡਿਸਿਪਲਿਨ। ਪਹਿਲਾ ਡਿਸਿਪਲਿਨ ਹੁੰਦਾ ਪ੍ਰੀਵੈਂਟਿਵ, ਪ੍ਰੀਵੈਂਟ ਕਰਨਾ ਵੀ ਪ੍ਰੋਬਲਮਾਂ ਨਾ ਆਉਣ। ਸੈਕੰਡ ਤਰ੍ਹਾਂ ਦਾ ਹੁੰਦਾ ਸਪੋਰਟਿਵ ਡਿਸਿਪਲਿਨ, ਸਪੋਰਟ ਕਰਨੀ। ਥਰਡ ਡਿਸਿਪਲਿਨ ਹੁੰਦਾ ਕਰੈਕਟਿਵ ਡਿਸਿਪਲਿਨ। ਅਸੀਂ ਇੱਕੋ ਤਰ੍ਹਾਂ ਦਾ ਹੀ ਡਿਸਿਪਲਿਨ ਕਰਦੇ ਹਾਂ ਜਿਹਨੂੰ ਆਪਾਂ ਕਹਿੰਦੇ ਹਾਂ ਕਰੈਕਟਿਵ ਡਿਸਿਪਲਿਨ। ਜਦੋਂ ਕੋਈ ਬੱਚੇ ਨੇ ਗਲਤੀ ਕੀਤੀ, ਅਸੀਂ ਪਟਾਕ ਦੇਣੇ ਉਹਨੂੰ ਕਹਿ ਦੇਣਾ, ਪੁੱਤ ਇਹ ਨਹੀਂ ਕਰਨਾ, ਆਹ ਗਲਤ ਆ, ਤੈਨੂੰ ਤੂੰ ਕਰਨਾ ਸੀਗਾ, ਤੂੰ ਐਂ ਕਰ ਲੈਂਦਾ। ਸਾਡਾ ਕਰੈਕਟਿਵ ਆ, ਸਾਡਾ ਪ੍ਰੀਵੈਂਟਿਵ ਡਿਸਿਪਲਿਨ ਨਹੀਂ। ਅਸੀਂ ਬੈਠ ਕੇ ਉਹਨੂੰ ਕੋਈ ਮਤਲਬ ਕਿ ਵੀ ਮੁਸ਼ਕਲਾਂ ਆਉਣ ਹੀ ਨਾ, ਉਹਦੇ ਬਾਰੇ ਨਹੀਂ ਅਸੀਂ ਜਾਣੂ ਕਰਾਉਂਦੇ। ਤੇ ਜਾਂ ਸਪੋਰਟਿਵ ਡਿਸਿਪਲਿਨ ਨਹੀਂ ਗਾ ਵੀ ਅਸੀਂ ਉਹਦੇ ਨਾਲ ਬੈਠੀਏ, ਬੈਠ ਕੇ ਉਹਨੂੰ ਕਹੀਏ ਵੀ ਓਕੇ ਪੁੱਤ, ਤੂੰ ਦੱਸ ਤੂੰ ਕੀ ਕਰਨਾ ਚਾਹੁੰਦਾ, ਰਾਈਟ? ਕਿਉਂਕਿ ਸਾਨੂੰ ਡੀਪਲੀ ਪਤਾ ਨਹੀਂ ਗਾ। ਸਾਨੂੰ ਕੀ ਨਹੀਂ ਪਤਾ? ਅਸੀਂ ਬੱਚੇ ਨਾਲ ਕਦੇ ਫਿਲੋਸੋਫੀਕਲ ਡਿਸਕਸ਼ਨਸ ਨਹੀਂ ਕਰਦੇ। ਅਸੀਂ ਉਹਨੂੰ ਇਹ ਨਹੀਂ ਪੁੱਛਦੇ ਵੀ ਪੁੱਤ ਤੂੰ ਸਾਨੂੰ ਦੱਸ ਵੀ ਸਕਸੈਸ ਤੂੰ ਕਿਵੇਂ ਡਿਫਾਈਨ ਕਰਦਾ, ਕਿਉਂਕਿ ਹਰ ਇੱਕ ਇਨਸਾਨ ਸਕਸੈਸ ਨੂੰ ਡਿਫਰੈਂਟਲੀ ਡਿਫਾਈਨ ਕਰ ਸਕਦਾ। ਤੂੰ ਦੱਸ ਤੂੰ ਕਿਵੇਂ ਡਿਫਾਈਨ ਕਰੇਗਾ ਸਕਸੈਸ? ਜਦੋਂ ਆਪਾਂ ਕਰਾਂਗੇ, ਫਿਰ ਆਪਾਂ ਨੂੰ ਪਤਾ ਲੱਗੂਗਾ ਕਿ ਇਹ ਕਿੱਥੋਂ ਸੋਚ ਰਿਹਾ। ਕੀ ਉਹ ਕਹਿ ਰਿਹਾ ਵੀ ਮੈਂ ਸਕਸੈਸਫੁਲ ਉਦੋਂ ਬਣੂੰਗਾ ਜਦੋਂ ਮੈਂ ਬੀਚ ਦੇ ਕਿਨਾਰੇ ਮਕਾਨ ਬਣਾਊਂਗਾ। ਹੁਣ ਤੁਹਾਨੂੰ ਪਤਾ ਲੱਗ ਗਿਆ ਵੀ ਇਹਦੀ ਸੋਚ ਕਿੱਧਰ ਨੂੰ ਜਾ ਰਹੀ ਆ। ਜਾਂ ਮੈਂ ਫਰਾਰੀ ਖਰੀਦੂੰਗਾ ਯੈਲੋ ਕਲਰ ਦੀ। ਹੁਣ ਵੀ ਤੁਹਾਨੂੰ ਪਤਾ ਚੱਲ ਗਿਆ ਵੀ ਇਹਦਾ ਇੰਟਰਸਟ ਕਿੱਧਰਲੇ ਪਾਸੇ ਆ। ਤੁਸੀਂ ਉਹਨੂੰ ਸਕਸੈਸ ਦੇ ਪੈਰਾਮੀਟਰਸ ਦੇ ਉੱਤੇ ਆਪਣੇ ਬੱਚੇ ਨਾਲ ਗੱਲ ਕਰੋ, ਸਕਸੈਸ ਦੇ ਪੈਰਾਮੀਟਰਸ ਨਾਲ। ਹੁਣ ਜੇ ਉਹਦੀ ਉਹ ਤਵੱਜੋ ਆ ਵੀ ਮੈਂ ਆਹ ਕਰਨਾ, ਹੁਣ ਤੁਹਾਡਾ ਫਰਜ਼ ਬਣਦਾ ਐਜ਼ ਪੇਰੈਂਟਸ ਕਿ ਤੁਸੀਂ ਉਸ ਦੇ ਇੰਟਰਸਟ ਨੂੰ ਹੈਲਪ ਕਰੋ ਕਿ ਉਹ ਪੂਰਾ ਉਤਰੇ। ਜੇ ਉਹਨੇ ਹਾਫ ਮਿਲੀਅਨ ਦੀ ਕਾਰ ਲੈਣੀ ਆ ਤਾਂ ਐਟਲੀਸਟ ਮਿਲੀਅਨ ਡਾਲਰ ਕਮਾਊਗਾ, ਤਾਂ ਹੀ ਹਾਫ ਮਿਲੀਅਨ ਦੀ ਕਾਰ ਲਊਗਾ। ਹੁਣ ਤੁਸੀਂ ਉਹਨੂੰ ਹੈਲਪ ਕਰਨੀ ਆ ਕਿ ਉਹ ਮਿਲੀਅਨ ਡਾਲਰ ਕਮਾਉਣ ਲੱਗੇ। ਤੇ ਜੇ ਤੁਸੀਂ ਸਿਰਫ ਇੰਨਾ ਹੀ ਕਿਹਾ ਵੀ ਬੇਟੇ ਤੂੰ ਗ੍ਰੇਡ 12 ਕਰ ਲਿਆ, ਹੁਣ ਤੂੰ ਯੂਨੀਵਰਸਿਟੀ ਚਲੇ ਜਾ ਤੇ ਤੂੰ ਕਿਤੇ ਜੌਬ 'ਚ ਲੱਗ ਜਾ, ਤੇ ਫਿਰ ਗਾਰੰਟੀਡ ਉਹ ਮਿਲੀਅਨ ਡਾਲਰ ਸਾਲ ਦਾ ਸ਼ਾਇਦ ਨਾ ਕਮਾਉਣ ਲੱਗੇ। ਉਹਦੇ ਇੰਟਰਸਟ ਦੇ ਨਾਲ ਮੈਚ ਨਹੀਂ ਕੀਤਾ। ਹੁਣ ਆਪਾਂ ਨੇ ਸਿਰਫ ਇੱਥੋਂ ਤੱਕ ਹੀ ਸੋਚ ਰੱਖੀ ਸੀ ਕਿ ਸਾਡਾ ਬੱਚਾ ਯੂਨੀਵਰਸਿਟੀ ਚਲੇ ਜੇ, ਪਰ ਉਹਦੇ ਇੰਟਰਸਟ ਕੀ ਇਸ ਚੀਜ਼ 'ਚ ਹੈਗੇ ਆ? ਮੇਰੇ ਕੋਲ ਇੱਕ ਬੱਚਾ, ਉਹਨੇ ਗ੍ਰੇਡ 12 ਕੀਤੀ ਹੋਈ ਆ, ਉਹ ਹਾਫ ਮਿਲੀਅਨ ਡਾਲਰ ਮਹੀਨੇ ਦਾ ਬਣਾਉਂਦਾ, ਡੇ ਟ੍ਰੇਡਿੰਗ ਕਰਦਾ ਉਹ, 18 ਸਾਲ ਦਾ, ਪੜ੍ਹੇ ਨਹੀਂ ਉਹ ਅੱਗੇ।
ਹਾਫ ਅ ਮਿਲੀਅਨ ਡਾਲਰ ਮਹੀਨੇ ਦਾ ਕਮਾਉਂਦਾ ਉਹ ਡੇ ਟ੍ਰੇਡਿੰਗ ਕਰਕੇ। ਉਹਦੇ ਕੋਲੇ ਇੰਨੇ ਆਪਣੇ ਲੋਕਾਂ ਨੇ ਪੈਸੇ ਇਨਵੈਸਟ ਕੀਤੇ ਹੋਏ ਆ। He is one of the best one. ਉਹ ਡੇ ਟ੍ਰੇਡਿੰਗ ਦਾ ਮਤਲਬ ਆ ਸਵੇਰੇ ਲਾਉਂਦਾ, ਸ਼ਾਮ ਨੂੰ ਕੱਢ ਲੈਂਦਾ। ਹੁਣ ਉਹਦਾ ਇੰਟਰਸਟ ਆ। ਉਹਦੇ ਫਾਦਰ ਨੇ ਉਹਨੂੰ ਪੁੱਛਿਆ ਵੀ ਤੈਨੂੰ ਕੀ ਆ? ਉਹ ਕਹਿੰਦਾ, "I want make $1 million a month." ਉਹ ਕਹਿੰਦਾ, ਫਿਰ ਕਿਵੇਂ ਬਣਾਏਗਾ? ਕਹਿੰਦਾ, "I have an idea." ਉਹ ਮੁੰਡਾ ਦੱਸਦਾ, ਕਹਿੰਦਾ, "I have an idea." ਉਹਦਾ ਫਾਦਰ ਪੁੱਛਦਾ ਵੀ ਦੱਸ ਮੈਨੂੰ ਪੁੱਤ, ਕਿਵੇਂ ਤੂੰ ਬਣਾਏਗਾ ਮਿਲੀਅਨ ਡਾਲਰ ਮਹੀਨੇ ਦਾ? ਉਹ ਕਹਿੰਦਾ, ਮੈਂ ਨਾ ਡੇ ਟ੍ਰੇਡਿੰਗ ਕਰੂੰਗਾ। ਉਹ ਕਹਿੰਦਾ, ਫਾਦਰ ਕਹਿੰਦਾ, ਮੈਨੂੰ ਤਾਂ ਪਤਾ ਨਹੀਂ ਵੀ ਡੇ ਟ੍ਰੇਡਿੰਗ ਕੀ ਹੁੰਦੀ ਹੈ, ਹੁੰਦੀ ਕੀ ਆ, ਤੂੰ ਮੈਨੂੰ ਦੱਸ। ਉਹ ਕਹਿੰਦਾ, ਡੈਡ, ਵੀ ਐਂ ਕਰਕੇ ਸਟਾਕ 'ਚ ਪੈਸੇ ਲਾਈਦੇ ਆ, ਹਾਈ ਰਿਸਕ ਹੁੰਦਾ ਇਹ, ਪਰ ਮੈਂ ਲਰਨ ਕਰਕੇ ਤੇ ਮੈਨੂੰ ਤੁਸੀਂ $5000 ਦਿਓ, ਮੈਂ ਤੁਹਾਨੂੰ ਪੈਸੇ ਬਣਾ ਕੇ ਦਿਖਾਣਾ। ਉਹ ਕਹਿੰਦਾ, ਲੈ ਲਾ 5000 ਲੈ। ਉਹਨੇ $5000 ਦਿੱਤੇ, ਉਹਨੇ 250,000 ਉਹਨੂੰ ਵਾਪਸ ਕਰਤਾ ਮਹੀਨੇ ਕੁ 'ਚ। ਉਹਨੇ ਹੌਲੀ ਹੌਲੀ ਕਰਕੇ ਸਿੱਖ ਲਿਆ। ਹੁਣ ਉਹ ਇੰਨਾ ਮਸ਼ਹੂਰ ਆ, ਉਹ 18 ਸਾਲ ਦਾ ਵੀ ਨਹੀਂ ਗਾ, 19 ਦਾ ਹੋ ਗਿਆ ਹੁਣ ਤਾਂ ਸਾਲ ਕੁ ਹੋ ਗਿਆ ਇਸ ਚੀਜ਼ ਨੂੰ। ਇੰਨਾ ਵਧੀਆ, ਉਹਨੇ ਆਪਣਾ ਆਫਿਸ ਵੀ ਲੈ ਲਿਆ, ਪਹਿਲਾਂ ਘਰੋਂ ਕੰਮ ਕਰਦਾ ਸੀਗਾ। ਸੋ ਮੈਂ ਕੀ ਕਹਿਣਾ ਚਾਹਨਾ? ਮੈਂ ਕਹਿਣਾ ਚਾਹਨਾ ਕਿ ਹਰ ਇੱਕ ਬੱਚਾ ਇੱਕ ਯੂਨੀਕ ਰੱਬ ਵੱਲੋਂ ਕ੍ਰੀਏਟ ਹੁੰਦਾ, ਇੱਕ ਯੂਨੀਕ ਰੱਬ ਉਹਨੂੰ ਪਰਸਨੈਲਿਟੀ ਦੇ ਕੇ ਭੇਜਦਾ। ਤੁਹਾਡਾ ਕੰਮ ਆ ਉਹਦੀ ਪਰਸਨੈਲਿਟੀ ਨੂੰ ਸਮਝ ਕੇ ਤਰਾਸ਼ਣਾ। ਇਹ ਤੁਹਾਡਾ ਕੰਮ ਆ, ਤਰਾਸ਼ਣਾ ਕਿਵੇਂ ਆ। ਉਹ ਤਾਂ ਤੁਸੀਂ ਕਰੋਗੇ ਜੇ ਉਹ ਤੁਹਾਨੂੰ ਖੁੱਲ੍ਹ ਕੇ ਦੱਸੂਗਾ ਵੀ ਮੇਰੇ ਆਹ, ਤੇ ਤੁਸੀਂ ਉਹਨੂੰ ਕੁਐਸਚਨਸ ਪੁੱਛ ਸਕਦੇ ਹੋ ਬਈ ਤੇਰੇ ਸਕਸੈਸ ਫੈਕਟਰਸ ਕੀ ਆ, ਤੂੰ ਪੁੱਤ ਮੈਨੂੰ ਦੱਸ ਕਿਵੇਂ ਤੂੰ ਸੋਚਦਾ ਵੀ ਸਕਸੈਸ ਹੁੰਦੇ ਆ। ਫਿਰ ਤੁਸੀਂ ਬੱਚੇ ਨਾਲ ਕੁਛ ਇਹ ਵੀ ਕਰ ਸਕਦੇ ਹੋ ਵੀ ਬੇਟੇ, ਜਦੋਂ ਤੁਸੀਂ ਉਹ ਕ੍ਰਿਟੀਕਲ ਉਹਨੂੰ ਥਿੰਕਰ ਬਣਾਉਣਾ, ਰਾਈਟ, ਤੁਸੀਂ ਬੱਚੇ ਨੂੰ ਇਹ ਪੁੱਛ ਸਕਦੇ ਵੀ ਪੁੱਤ, ਮੈਨੂੰ ਦੱਸੇਂਗਾ ਜਰਾ ਕਿ ਪੜ੍ਹੇ ਲਿਖੇ ਲੋਕ ਸ਼ਰਾਬ ਪੀ ਕੇ ਗੱਡੀ ਕਿਉਂ ਚਲਾਉਂਦੇ ਆ, ਤੈਨੂੰ ਕੀ ਲੱਗਦਾ? ਵੀ ਜਿਹੜਾ ਡਾਕਟਰ ਆ ਉਹ ਖੁਦ ਆਪਰੇਸ਼ਨ ਕਰਦਾ ਲੰਗਸ ਦਾ ਤੇ ਆਪ ਹਸਪੀਟਲ ਦੇ ਬਾਹਰ ਖੜਾ ਸਮੋਕ ਕਰੀ ਜਾਂਦਾ, ਇਹ ਦੱਸ ਪੁੱਤ ਕਿਉਂ ਹੁੰਦਾ? ਕੀ ਉਹਨੂੰ ਨਹੀਂ ਪਤਾ ਵੀ ਸਮੋਕਿੰਗ ਕਾਜ਼ਸ ਕੈਂਸਰ? ਉਹਨੂੰ ਤਾਂ ਪਤਾ, ਪਰ ਉਹ ਕਿਉਂ ਕਰਦਾ ਹੈ? ਕੀ ਸਾਡੇ 'ਚ ਵੀ ਇਹ ਕੁਛ ਕਮੀ ਆ ਕਿ ਸਾਨੂੰ ਪਤਾ ਕਿ ਸ਼ਰਾਬ ਦੀ ਬੋਤਲ 'ਤੇ ਲਿਖਿਆ ਹੋਇਆ ਇੰਜਰਸ ਟੂ ਹੈਲਥ, ਅਸੀਂ ਫੇਰ ਵੀ ਪੀਂਦੇ ਹਾਂ? ਇਹ ਹਿਊਮਨ ਬੀਇੰਗਸ ਦੀ ਟ੍ਰੈਜਡੀ ਕੀ ਆ? ਕੀ ਆਪਾਂ ਬੱਚੇ ਨੂੰ ਕਦੇ ਪੁੱਛਿਆ ਕਿ ਉਹਦੇ ਵਿਊਜ਼ ਕੀ ਆ ਇਹਦੇ 'ਚ ਇਸ ਚੀਜ਼ ਦੇ ਬਾਰੇ? ਫੇਰ ਹੀ ਉਹਦਾ ਕ੍ਰਿਟੀਕਲ ਥਿੰਕਿੰਗ ਬਣੂਗਾ ਨਾ, ਉਹ ਸੋਚੂਗਾ ਤਾਂ ਤਾਂਹੀਓ ਹੀ ਨਾ। ਉਸੇ ਤਰ੍ਹਾਂ ਹੀ ਜਿਵੇਂ ਸਾਡੇ ਗੁਰੂ ਨਾਨਕ ਨੇ ਕਿਹਾ ਸੀਗਾ ਬਨਾਰਸ ਜਾ ਕੇ ਵੀ ਮੈਂ ਖੇਤਾਂ ਨੂੰ ਪਾਣੀ ਦਿੰਦਾ। ਕਿਸੇ ਨੇ ਪੁੱਛ ਲਿਆ ਹੋਣਾ ਵੀ ਤੂੰ ਇੱਧਰ ਕਿੱਧਰ ਪਾਣੀ ਦੇਈ ਜਾਂਦਾ? ਉਹ ਕਹਿੰਦਾ ਖੇਤਾਂ ਨੂੰ। ਉਹ ਕਹਿੰਦਾ ਖੇਤਾਂ ਨੂੰ ਥੋੜ੍ਹੀ ਪਾਣੀ ਪਹੁੰਚਦਾ ਇੱਥੋਂ। ਉਹ ਕਹਿੰਦਾ ਫਿਰ ਤੁਹਾਡਾ ਸੂਰਜ 'ਤੇ ਕਿਵੇਂ ਪਹੁੰਚਦਾ? ਆਹ ਕ੍ਰਿਟੀਕਲ ਥਿੰਕਰ ਆ।
ਇਹਨੂੰ ਕ੍ਰਿਟੀਕਲ ਥਿੰਕਿੰਗ ਕਹਿੰਦੇ ਆ। ਕੀ ਅਸੀਂ ਆਪਣੇ ਬੱਚੇ ਨੂੰ ਕ੍ਰਿਟੀਕਲ ਥਿੰਕਰ ਬਣਾਉਂਦੇ ਹਾਂ? ਕੀ ਬੱਚੇ ਨੂੰ ਇਹੋ ਜਿਹੀਆਂ ਚੀਜ਼ਾਂ ਪੁੱਛਦੇ ਹਾਂ? ਕਿਉਂਕਿ ਅਸੀਂ ਇਹੋ ਜਿਹੀਆਂ ਡੀਪ ਥਿੰਕਿੰਗ ਦੀਆਂ ਗੱਲਬਾਤ ਨਹੀਂ ਕਰਦੇ, ਇਸ ਕਰਕੇ ਆਪਾਂ ਉਸ ਬੱਚੇ ਨੂੰ ਉਸ ਲੈਵਲ 'ਤੇ ਨਹੀਂ ਲਿਜਾ ਸਕਦੇ ਜਿਸ ਲੈਵਲ 'ਤੇ ਰੱਬ ਨੇ ਉਹਨੂੰ ਭੇਜਿਆ ਅਤੇ ਉਹ ਪਹੁੰਚ ਸਕਦਾ, ਰਾਈਟ? ਸੋ ਇਹ ਮੇਰੇ ਕੁਛ ਸੀਗੇ ਵਿਚਾਰ, ਅਤੇ ਬਾਕੀ ਦੇ ਆਪਾਂ ਥੋੜ੍ਹੇ ਜਿਹੇ ਕੁਸ਼ਚਨ ਆਨਸਰ ਕਰਦੇ ਹਾਂ। ਇਹ ਬਹੁਤ ਇੰਪੋਰਟੈਂਟ ਆ ਕੁਸ਼ਚਨ ਆਨਸਰ, ਕਿਉਂਕਿ ਉਹਦੇ ਨਾਲ ਤੁਹਾਡੇ ਨਾਲ ਜਿਹੜੇ ਗੱਲਬਾਤ ਹੋਊਗੀ, ਤੁਹਾਡੇ ਜਿਹੜੇ ਯੂਨੀਕ ਕੁਸ਼ਚਨਸ ਹੋਣਗੇ ਜਾਂ ਕੁਛ, ਉਹਦੇ ਨਾਲ ਆਪਾਂ ਇਹ ਜਾਣੀ ਕਰ ਸਕਦੇ ਹਾਂ ਕਿ ਮੈਂ ਆਪਣੇ ਐਕਸਪੀਰੀਅੰਸ ਸ਼ੇਅਰ ਕਰ ਸਕਦਾ, ਤੁਸੀਂ ਵੀ ਆਪਣੇ ਐਕਸਪੀਰੀਅੰਸ ਸ਼ੇਅਰ ਕਰ ਸਕਦੇ ਹੋ ਵੀ ਆਪਾਂ ਕਿਸ ਤਰੀਕੇ ਨਾਲ ਇਹ ਮੁਸ਼ਕਲ ਆਪਾਂ ਹੱਲ ਕਰ ਲਾਂਗੇ। ਤੁਸੀਂ ਬੜੇ ਪਿਆਰ ਨਾਲ ਸੁਣਿਆ, ਤੁਹਾਡਾ ਬਹੁਤ ਬਹੁਤ ਧੰਨਵਾਦ।